ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਦਰਤ ਦੇਖੋ ਕਿੰਨੀ ਸੋਹਣੀ ਹੈ ਚਾਰੇ ਪਾਸੇ, ਤੇ ਵਿੱਚ ਹਨਾ ਕੁਦਰਤ ਦੇ ਵਿੱਚ ਵਾਹਿਗੁਰੂ ਵਸਦਾ। ਚਲੋ ਕੰਮ ਦੀ ਗੱਲ ਕਰਦੇ ਹਾਂ। ਚਾਚਰੀ ਛੰਦ ਤਵ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮਿਆ ਕਾਮੇ। ਫਿਰ ਜਦੋਂ ਜਾਪ ਕਰਨਾ ਦੁਬਾਰਾ, ਚਾਚਰੀ ਛੰਦ ਤਵ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਸਵਾ ਲੱਖ ਚਾਲੀ ਦਿਨਾਂ ਚ ਕਰ ਦੋ, ਦੇਖੋ ਖੇਡ ਇਹਦੀ। ਸਵਾ ਲੱਖ ਚਾਲੀ ਦਿਨਾਂ ਚ ਕਰ ਦੋ, ਇਹਦੇ ਦੀ ਖੇਡ ਦੇਖਿਓ। ਹੈਂ, ਤੇ ਆਪਾਂ ਆਪਣੇ ਅਨੁਭਵ ਦੇ ਵਿੱਚੋਂ ਹੀ ਬੇਨਤੀ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਬਹਿ ਕੇ ਕਰ ਲਓਗੇ ਤਾਂ ਜ਼ਿਆਦਾ ਵਧੀਆ। ਚਾਲੀ ਦਿਨਾਂ 'ਚ ਕਰ ਦੋ ਸਵਾ ਲੱਖ, ਬਹੁਤ ਸੌਖਾ ਹੈ, ਬਹੁਤ ਜ਼ਿਆਦਾ ਸੌਖਾ ਹੈ, ਐਡਾ ਕੋਈ ਔਖਾ ਨਹੀਂ ਹੈ। ਚਾਲੀ ਦਿਨਾਂ ਦੇ ਵਿੱਚ ਸਵਾ ਲੱਖ ਕਰ ਦੋ, ਆਪੇ ਇਹਦਾ ਆਨੰਦ ਦੇਖ ਲਿਓ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਬਸ ਤਕੜੇ ਹੋ ਕੇ ਲਾ ਦੋ। ਹੈਂ, ਸਵੇਰੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕੀਤਾ, ਮਾਲਾ ਫੜੀ, ਲੱਗ ਗਏ, ਦੇਖੋ ਖੇਡ। ਚਾਲੀ ਦਿਨ ਹੀ ਬਸ, ਚਾਲੀ ਦਿਨਾਂ ਦੇ ਵਿੱਚ ਵਿੱਚ ਪਾ ਦੇ। ਜਲਦੀ ਪਾਉਣਾ ਜਲਦੀ ਵੀ ਪਾ ਸਕਦੇ ਹੋ ਬਿਲਕੁਲ। ਸੋ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਕਾਮੇ। ਚਾਚਰੀ ਛੰਦ, ਚਾਚਰੀ ਛੰਦ ਹੈ, ਦਸਮ ਦੀ ਬਾਣੀ ਦਾ ਹੈ, ਜਾਪ ਸਾਹਿਬ ਦੇ ਵਿੱਚ ਆਉਂਦਾ ਹੈ। ਕਰ ਲਿਓ ਤੇ ਇਹਦੀ ਤਾਕਤ ਆਪ ਹੀ ਦੇਖ ਲਿਓ, ਪਰ ਕਰਨਾ ਚਾਲੀ ਦਿਨਾਂ ਦੇ ਵਿੱਚ ਵਿੱਚ ਹੈ, ਠੀਕ ਹੈ ਨਾ। ਗੁਰੂ ਸਾਹਿਬ ਦੀ ਬੜੀ ਕਿਰਪਾ ਵਰਤਦੀ ਹੈ, ਬੜੀ ਮਿਹਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੁਹਾਨੂੰ ਪ੍ਰਾਪਤ ਹੋਵੇਗੀ ਗੁਰੂ ਸਾਹਿਬ ਦੀ ਕਿਰਪਾ ਨਾਲ। ਸੋ ਇਹ ਜੁਗਤੀਆਂ ਨੇ, ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਵੀਡੀਓ ਆਦਿਕ ਮਿਲਦੀ ਹੈ ਨਾ, ਲੱਗ ਜਾਈਦਾ ਹੁੰਦਾ ਕਰਨ ਨੂੰ। ਚਾਚਰੀ ਛੰਦ ਹੈ, ਤੇ ਜੋ ਹੈ ਮਾਲਾ ਤੇ ਵੀ ਕਰ ਸਕਦੇ ਹੋ, ਬਿਨਾਂ ਮਾਲਾ ਤੋਂ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਫਲ ਤਾਂ ਉਨਾ ਹੀ ਹੈ, ਠੀਕ ਹੈ ਨਾ। ਜੇ ਮਨ ਜ਼ਿਆਦਾ ਦੌੜਦਾ ਹੈ ਤਾਂ ਮਾਲਾ ਦਾ ਸਹਾਰਾ ਲੈ ਲਈਦਾ ਹੁੰਦਾ, ਠੀਕ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਹੈ ਅਭਿਆਸ ਤੁਹਾਨੂੰ ਪਾਰ ਲਾ ਸਕਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਜਦੋਂ ਇੱਕ ਵਾਰੀ ਕਿਸੇ ਵੀ ਜਾਪ ਦੇ ਉੱਤੇ ਮਨ ਟਿਕ ਗਿਆ ਮਹਾਰਾਜ ਦੀ ਕਿਰਪਾ ਨਾਲ, ਬਸ ਫਿਰ ਆਨੰਦ ਹੈ, ਫਿਰ ਨਹੀਂ, ਫਿਰ ਜਿਹੜਾ ਕੋ ਫਿਰ ਕੋਈ ਵੀ ਜਾਪ ਕਰੋਗੇ ਨਾ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਸੇ ਵੀ ਤਰ੍ਹਾਂ ਦਾ, ਫਿਰ ਉਹ ਆਪਣੇ ਆਪ ਹੀ ਉੱਤੇ ਮਨ ਟਿਕਦਾ ਰਹਿੰਦਾ ਹੁੰਦਾ। ਇੱਕ ਵਾਰੀ ਕਿਸੇ ਵੀ ਜਾਪ ਨੂੰ ਇੱਕ ਵਾਰੀ ਤਕੜੇ ਹੋ ਕੇ ਕਰਨ ਦੀ ਲੋੜ ਹੁੰਦੀ, ਉਸ ਤੋਂ ਬਾਅਦ ਤਾਂ ਫਿਰ ਕੰਮ ਚੱਲਦਾ ਹੀ ਰਹਿੰਦਾ, ਫਿਰ ਤਾਂ ਬਸ ਫਤਿਹ ਫਤਿਹ ਰਹਿੰਦੀ ਹੈ, ਠੀਕ ਹੈ। ਤੁਹਾਨੂੰ ਜੁਗਤੀਆਂ ਬੇਨਤੀ ਕਰਦੇ ਹਾਂ ਇਹਦੇ ਵਿੱਚ। ਚਲੋ ਕੋਈ ਜੋਤ ਨਹੀਂ ਵੀ ਲਾ ਸਕਦੇ, ਕੁਝ ਵੀ ਨਹੀਂ ਕਰ ਸਕਦੇ, ਕੁਝ ਨਾ ਕਰੋ। ਸਵੇਰੇ ਕੇਸੀ ਇਸ਼ਨਾਨ ਕੀਤਾ, ਸਾਰਾ ਦਿਨ ਤਕੜੇ ਹੋ ਕੇ ਇੱਥੇ ਲਾ ਦਿਓ, ਹੈਂ, ਚਾਲੀ ਦਿਨਾਂ ਦਿਨਾਂ ਦੇ ਵਿੱਚ ਵਿੱਚ ਕਰ ਦਿਓ ਫਤਿਹ। ਲੈ ਲਓ ਮਹਾਰਾਜ ਜੀ ਤੋਂ ਜੋ ਲੈਣਾ। ਸਰੀਰਕ ਦੁੱਖ ਰੋਗ ਵੀ ਕੱਟ ਦਿੰਦਾ ਜਾਂ ਬਹੁਤ ਪਾਵਰਫੁੱਲ ਹੈ। ਕੋਈ ਨੈਗੇਟਿਵਿਟੀ ਆਦਿਕ ਹੁੰਦੀ ਹੈ, ਉਹ ਵੀ ਦੂਰ ਕਰ ਦਿੰਦਾ ਹੈ। ਕੋਈ ਅਧਿਆਤਮਿਕ ਵਸਤੂ ਚਾਹੀਦੀ ਹੈ, ਉਹ ਵੀ ਸਤਿਗੁਰੂ ਜੀ ਤੋਂ ਮਿਲ ਜਾਂਦੀ ਹੈ। ਹੂੰ ਸੋ ਇਹ ਚੀਜ਼ਾਂ ਨੇ। ਦੇਖੋ ਕੁਦਰਤ, ਹਰੇ ਹਰੇ ਪੱਤੇ ਕਿੰਨੇ ਸੋਹਣੇ ਲੱਗਦੇ। ਉਰੇ ਆ, ਇਹ ਹੈ ਹਨਾ, ਇਹਨਾਂ ਦਾ ਕਿਵੇਂ ਕੱਟ ਵੱਢ ਕਰਕੇ ਵਾਹਿਗੁਰੂ ਇਹਨਾਂ ਨੂੰ ਬਣਾਉਂਦਾ ਹੈ, ਕੁਦਰਤ ਇਹਨਾਂ ਨੂੰ ਬਣਾਉਂਦੀ ਹੈ। ਹਾਂ, ਸੋਹਣਾ ਹੈ ਨਾ? ਸੋ ਇਸੇ ਤਰ੍ਹਾਂ ਜਿਹੜਾ ਹੈ ਤਕੜੇ ਹੋ ਕੇ ਲਾ ਲਓ ਸਮਾਂ, ਤੁਸੀਂ ਆਪ ਹੀ ਦੇਖ ਲਿਓ ਜੋ ਕੀ ਇਹਦੇ ਨਾਲ ਫਾਇਦਾ ਹੁੰਦਾ ਕਿ ਨਹੀਂ। ਸਵੇਰੇ ਅੰਮ੍ਰਿਤ ਅੰਮ੍ਰਿਤ ਵੇਲੇ ਕਿਸੇ ਅੰਮ੍ਰਿਤ ਵੇਲੇ ਜਾਪ ਸ਼ੁਰੂ ਕੋਈ ਵੀ ਕਰਨਾ, ਅੰਮ੍ਰਿਤ ਵੇਲੇ ਕਰਨਾ, ਫਿਰ ਸਾਰਾ ਦਿਨ ਕਰੀ ਜਾਓ। ਮਾਲਾ ਨਾ ਕਰ ਲਓ, ਬਿਨਾਂ ਮਾਲਾ ਤੋਂ ਕਰ ਲਓ, ਤੁਹਾਨੂੰ ਪਾਰ ਲਾਏਗਾ ਸੌ ਪਰਸੈਂਟ, ਸੌ ਪਰਸੈਂਟ, ਸੌ ਪਰਸੈਂਟ। ਠੀਕ ਹੈ ਨਾ? ਮਨ ਨਹੀਂ ਡਲਾਈਦਾ, ਤਕੜੇ ਹੋ ਕੇ ਜਾ ਜਾਪ ਨੂੰ ਸੁਣੀਦਾ ਹੁੰਦਾ। ਜਿਵੇਂ ਹੁਣ ਇਹਨੂੰ ਕਰੋਗੇ ਚਾਚਰੀ ਛੰਤਾ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਚਾਚਰੀ ਛੰਤਾ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਏਦਾਂ ਹੈਨਾ, ਇਹਨੂੰ ਲਾ ਲਓ, ਫਾਇਦਾ ਆਪ ਹੀ ਦੇਖ ਲਿਓ। ਮਹਾਰਾਜ ਜੀ ਤਾਂ ਬਖਸ਼ਿਸ਼ਾਂ ਕਰਨ ਨੂੰ ਤਿਆਰ ਨੇ, ਬੰਦੇ ਜਾਪ ਕਰ, ਤਕੜਾ ਹੋ ਗਿਆ। ਇੱਕ ਵਾਰੀ ਕਰਮ ਸਾਫ਼ ਹੋ ਗਏ ਨਾ ਗੁਰੂ ਸਾਹਿਬ ਦੀ ਕਿਰਪਾ ਨਾਲ, ਨਿਹਾਲੋ ਨਿਹਾਲ ਹੋ ਜਾਓਗੇ, ਜੀਵਨ ਬਦਲ ਜਾਏਗਾ ਗੁਰੂ ਸਾਹਿਬ ਦੀ ਕਿਰਪਾ ਨਾਲ। ਇਹ ਚੀਜ਼ਾਂ ਆਪਾਂ ਸਮਝਦੇ ਨਹੀਂ, ਆਪਾਂ ਕਹਿੰਦੇ ਆ ਵੀ ਪਤਾ ਨਹੀਂ ਐਵੇਂ ਹੀ ਬੋਲੀ ਜਾਂਦੇ ਆ ਜਾਂ ਕਿਵੇਂ ਆ। ਸੋ ਪਰ ਇਹ ਚੀਜ਼ਾਂ ਹੁੰਦੀਆਂ ਨੇ, ਜਾਪ ਨੇ ਤੁਹਾਨੂੰ ਪਾਰ ਲਾਉਣਾ ਹੈ, ਹੋਰ ਕੋਈ ਚੀਜ਼ ਹੈ ਨਹੀਂ ਲਾਉਣ ਵਾਲੀ, ਜਿਵੇਂ ਕਹਾਂ ਵੀ ਨਾ। ਸੋ ਇਹ ਚੀਜ਼ ਹੈ, ਤਕੜੇ ਹੋ ਕੇ ਲਾ ਲਓ ਸਵਾ ਲੱਖ ਹੈਂ, ਕਰ ਲਓ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।